ਜਦੋਂ ਤੱਕ ਉਹ ਬੰਦੇ ਕੈਪਚਰ ਨਹੀਂ ਹੁੰਦੇ, ਮੰਡੀ ਨਹੀਂ ਖੁੱਲੂਗੀ, ਸਾਰਾ ਰਸਤਾ ਇਉਂ ਹੀ ਜਾਮ ਲਾਇਆ ਜਾਊਗਾ, ਵਪਾਰ ਬੰਦ ਰਹੇਗਾ।
ਮੰਡੀ ਨਹੀਂ ਖੁੱਲੂਗੀ। ਵਪਾਰ ਬੰਦ ਰਹੇਗਾ ਜੀ ਮੰਡੀ ਦਾ
ਜੇ ਇਸੇ ਤਰ੍ਹਾਂ ਗੁੰਡਾਗਰਦੀ ਰਹਿੰਦੀ ਤਾਂ ਸਾਡਾ ਦੁਕਾਨਾਂ ਦੇ ਉੱਤੇ ਰਹਿਣ ਦਾ ਕੋਈ ਹਾਲ ਨਹੀਂ। ਅਸੀਂ ਦੁਕਾਨਾਂ ਬੰਦ ਕਰਕੇ ਪ੍ਰਸ਼ਾਸਨ ਨੂੰ ਚਾਬੀਆਂ ਦੇ ਦਿਆਂਗੇ।
ਅਸੀਂ ਅੱਗੇ ਵੀ ਕਈ ਵਾਰ ਕਿਹਾ ਵੀ ਸ਼ਾਮ ਨੂੰ ਇੱਥੇ ਇੰਨੇ ਜਣੇ ਨਸ਼ਈ ਤੁਰੇ ਫਿਰਦੇ ਹੁੰਦੇ ਆ, ਉਲਟਾ ਸਾਨੂੰ ਸਮਝਾਉਂਦੇ ਆ ਵੀ ਤੁਸੀਂ ਚੁੱਪ ਰਹੋ ਯਾਰ, ਕਾਹਨੂੰ ਇਹ ਇਹ ਤਾਂ ਨਸ਼ਈ ਹੈ, ਤੁਸੀਂ ਚੁੱਪ ਰਹੋ। ਸਾਨੂੰ ਸੱਤ ਸਾਢੇ ਸੱਤ ਵਜੇ ਦੁਕਾਨਾਂ ਵਧਾ ਕੇ ਨਿਕਲਣਾ ਪੈਂਦਾ ਵੀ ਕਿਤੇ ਕੋਈ ਹਾਦਸਾ ਨਾ ਹੋ ਜੇ। ਪਿਛਲੇ ਸਾਲ ਮੇਰੇ ਨਾਲ ਵੀ ਇਹੀ ਹਾਦਸਾ ਹੋਇਆ ਸੀ।
ਆਹ ਦੇਖੋ, ਇਹਨਾਂ ਬੁਰੀ ਤਰ੍ਹਾਂ ਕੁੱਟਿਆ, ਜਿਸ ਤਰ੍ਹਾਂ ਪਸ਼ੂ ਨੂੰ ਨਹੀਂ ਕੁੱਟਿਆ ਜਾਂਦਾ ਜਿੰਨਾ
ਮੋਟਰਸਾਈਕਲ ਦੇ ਉੱਤੇ ਟੇਪ ਲਗਾ ਕੇ ਆਏ ਆ ਜੀ।
ਸਾਰੀ ਗੱਲ ਇਹ ਹੈ ਵੀ ਇਹ ਮਾਮਲਾ ਸਾਡਾ ਪਹਿਲ ਦੇ ਆਧਾਰ ਤੇ ਸਾਡਾ ਸੌਰਟ ਆਊਟ ਕਰਾ ਕੇ।
ਮੁੰਡੇ ਦੇ ਸੱਟਾਂ ਵੇਖੋ ਵੱਜੀਆਂ, ਇੱਧਰਲੇ ਪਾਸੇ ਆ ਵੇਖੋ, ਆ ਦੇਖੋ ਸਾਰਾ।
ਪੰਜਾਬ ਸਰਕਾਰ ਮੁਰਦਾਬਾਦ।
ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਤਾਂ ਵਪਾਰੀ ਆ ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ।
ਦੇਖੋ ਇਸ ਤਰ੍ਹਾਂ ਗੁੰਡਾ ਰਾਜ ਦੇ ਵਿੱਚ
ਉੱਨੀ ਨਾਲ ਉਹ ਕੁੱਟ ਕੇ ਗਏ ਆ ਜੀ।
ਆ ਕੇ ਡਾਂਗਾ ਡੂੰਗਾ ਮਾਰ ਕੇ
ਪੰਜਾਬ ਸਰਕਾਰ ਮੁਰਦਾਬਾਦ,
ਜੇ ਸਾਡੇ ਨਾਲ ਇਵੇਂ ਗੁੰਡਾਗਰਦੀ ਹੁੰਦੀ ਰਹੀ, ਸਾਨੂੰ ਐਵੇਂ ਖੌਫ ਜ਼ਿੰਦਗੀ ਜਿਉਣੀ ਪਈ ਤੇ ਸਾਡੇ ਵਾਸਤੇ ਪੰਜਾਬ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਗੁੰਡਿਆਂ ਦੇ ਨੱਥ ਪਾਈ ਜਾਵੇ। ਜਿੰਨਾ ਚਿਰ ਇਹਨਾਂ ਤੇ ਨੱਥ ਨਾ ਪਊਗੀ, ਓਨਾ ਚਿਰ ਅਸੀਂ ਕੋਈ ਵਪਾਰ ਨਹੀਂ ਕਰਨਾ। ਸਾਡੀ ਮੰਡੀ ਪਰਮਾਨੈਂਟ ਬੰਦ ਰਹੇਗੀ। ਕੋਈ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ। ਅਸੀਂ ਕਈ ਟੈਲੀਫੋਨ ਕਰ ਲਏ ਹੈ, ਕੋਈ ਪੁਲਿਸ ਅਫਸਰ ਨਹੀਂ ਆਇਆ ਹੁਣ ਤੱਕ।
ਇਸ ਤਰ੍ਹਾਂ
ਪਸ਼ੂ ਨੂੰ ਨਹੀਂ ਇਸ ਤਰ੍ਹਾਂ ਕੁੱਟਿਆ ਜਾਂਦਾ ਜਿਸ ਤਰ੍ਹਾਂ ਇਹਨਾਂ ਮੁੰਡੇ ਤੇ ਸੁੱਟਿਆ।
ਸਾਡਾ ਕਿਸੇ ਨਾਲ ਕੋਈ ਰੋਲਾ ਨਹੀਂ,
ਕੋਈ ਰੋਲਾ ਨਹੀਂ ਜੀ ਕਿਸੇ ਗੱਲ ਤੇ।
ਐਸਐਸਪੀ ਸਾਹਿਬ ਬਹਾਦਰ ਤੋਂ ਤੇ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਵਪਾਰੀ ਆ ਉਹ ਸਰਕਾਰ ਦੀ ਰੀੜ੍ਹ ਦੀ ਹੱਡੀ ਹੈ। ਵਪਾਰੀ ਦੇ ਜਿੱਤੇ ਟੈਕਸ ਨਾਲ ਹੀ, ਜੀਐਸਟੀ ਨਾਲ ਹੀ ਸਰਕਾਰਾਂ ਚੱਲਦੀਆਂ। ਜੇ ਸਾਡੇ ਨਾਲ ਇਵੇਂ ਗੁੰਡਾਗਰਦੀ ਹੁੰਦੀ ਰਹੀ, ਸਾਨੂੰ ਐਵੇਂ ਖੌਫ ਜ਼ਿੰਦਗੀ ਜਿਉਣੀ ਪਈ ਤੇ ਸਾਡੇ ਵਾਸਤੇ ਪੰਜਾਬ 'ਚ ਰਹਿਣਾ ਮੁਸ਼ਕਲ ਹੋ ਜਾਊਗਾ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਗੁੰਡਿਆਂ ਦੇ ਨੱਥ ਪਾਈ ਜਾਵੇ। ਜਿੰਨਾ ਚਿਰ ਇਹਨਾਂ ਤੇ ਨੱਥ ਨਾ ਪਊਗੀ, ਓਨਾ ਚਿਰ ਅਸੀਂ ਕੋਈ ਵਪਾਰ ਨਹੀਂ ਕਰਨਾ। ਸਾਡੀ ਮੰਡੀ ਪਰਮਾਨੈਂਟ ਬੰਦ ਰਹੇਗੀ।
ਬੰਦ ਰਹੂਗੀ ਜੀ,
ਹਾਂਜੀ,
ਬਿਲਕੁਲ
ਬੰਦ ਰਹੂਗੀ ਜੀ।
ਕੋਈ ਅਧਿਕਾਰੀ ਆਇਆ ਤੁਹਾਡਾ?
ਕੋਈ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ। ਅਸੀਂ ਕਈ ਟੈਲੀਫੋਨ ਕਰ ਲਏ ਹੈ, ਕੋਈ ਪੁਲਿਸ ਅਫਸਰ ਨਹੀਂ ਆਇਆ ਹੁਣ ਤੱਕ।
ਪੁਲਿਸ ਉੱਥੇ ਸਾਨੂੰ ਪੁੱਛਣ ਤੱਕ ਨਹੀਂ ਆਇਆ ਵੀ ਤੁਹਾਡੇ ਨਾਲ
ਵੀ ਤੁਹਾਡੇ ਨਾਲ ਕੀ ਵਾਪਰਿਆ। ਆ ਮੁੰਡੇ ਦੇ ਸੱਟਾਂ ਵੇਖੋ ਵੱਜੀਆਂ, ਇੱਧਰਲੇ ਪਾਸੇ ਆ ਵੇਖੋ, ਆ ਦੇਖੋ ਸਾਰਾ।
ਜਾਨੋਂ ਜਾਨੋਂ ਮਾਰਨ ਵਾਲਾ, ਕਤਲ ਕਰਨ ਵਾਲਾ ਹਮਲਾ ਸੀਗਾ ਉਹਨਾਂ ਦਾ ਵੀ ਮਾਰ ਕੇ ਜਾਣਾ ਇਹਨਾਂ ਉਹਨਾਂ ਨੇ।
ਮਾਰ ਕੇ ਜਾਣਾ ਇਹਨਾਂ।
ਆਹ ਦੇਖੋ, ਇਹਨਾਂ ਬੁਰੀ ਤਰ੍ਹਾਂ ਕੁੱਟਿਆ, ਜਿਸ ਤਰ੍ਹਾਂ ਪਸ਼ੂ ਨੂੰ ਨਹੀਂ ਕੁੱਟਿਆ ਜਾਂਦਾ ਜਿੰਨਾ
ਮੋਟਰਸਾਈਕਲ ਦੇ ਉੱਤੇ ਟੇਪ ਲਗਾ ਕੇ ਆਏ ਆ ਜੀ।
ਇਸ ਤਰ੍ਹਾਂ
ਸੁਣੀ ਨਹੀਂ, ਇਸ ਤਰ੍ਹਾਂ ਕੁੱਟਿਆ ਜਾਂਦਾ ਜਿਸ ਤਰ੍ਹਾਂ ਇਹਨੇ ਮੁੰਡੇ ਤੇ ਸੁੱਟਾਂ ਚਲਾਈਆਂ।
ਔਰ ਇਹ ਕਹਿ ਕੇ ਗਏ, ਦੇਖ ਲਾਂਗੇ। ਕਿਸੇ ਨਾਲ ਸਾਡਾ ਕਿਸੇ ਨਾਲ ਕੋਈ ਰੋਲਾ ਨਹੀਂ,
ਕੋਈ ਰੋਲਾ ਨਹੀਂ ਜੀ ਕਿਸੇ ਗੱਲ ਤੇ ਕਦੇ।
ਅਸੀਂ ਦੋਨੋਂ ਜਣੇ ਦੁਕਾਨ ਤੇ ਬੈਠੇ, ਅਰਪਨ ਜੈਨ ਆ ਮੁੰਡਾ ਇੱਥੇ ਸਾਹਮਣੇ ਕੰਮ ਕਰਦਾ ਮਹਾਵੀਰਾ ਟ੍ਰੇਡਰਸ ਤੇ ਮੇਰੀ ਗੋਬਿੰਦ ਟ੍ਰੇਡਿੰਗ ਕੰਪਨੀ, ਯੋਗੇਸ਼ ਸਿੰਗਲਾ ਮੇਰਾ ਨਾਮ ਹੈ। ਅਸੀਂ ਬੈਠੇ ਬਾਹਰ ਦੋਨੋਂ ਚਾਹ ਪੀ ਰਹੇ ਸੀਗੇ ਤੇ ਦੋ ਮੋਟਰਸਾਈਕਲਾਂ ਦੇ ਚਾਰ ਅਣਪਛਾਤੇ ਮੁੰਡੇ, ਜਿਨ੍ਹਾਂ ਦੇ ਮੂੰਹ ਢਕੇ ਹੋਏ ਸੀ ਤੇ ਉਹਨਾਂ ਦੇ ਹੱਥ 'ਚ ਬੇਸਬਾਲ ਸੀਗੀਆਂ, ਤੇ ਉਹਨਾਂ ਨੇ ਆਉਂਦੇ ਸਾਰ ਸਾਡੇ ਤੇ ਉੱਤੇ ਹਮਲਾ ਕਰਤਾ ਬੁਰੀ ਤਰ੍ਹਾਂ। ਮਤਲਬ ਚਾਹ ਦੇ ਕੱਪ ਟੁੱਟ ਗਏ, ਸਾਡੇ ਤੇ ਗਰਮ ਚਾਹ ਡੁੱਲ ਗਈ। ਸਾਨੂੰ ਕੁਝ ਨਹੀਂ ਪਤਾ ਵੀ ਉਹ ਅਣਪਛਾਤੇ ਬੰਦੇ ਕੌਣ ਸੀ ਤੇ ਉਹਨਾਂ ਦਾ ਹਮਲਾ ਕਰਨ ਦਾ ਕੀ ਪਰਪਸ ਸੀ। ਕੋਈ ਉਹਨਾਂ ਨੇ ਲੁੱਟ ਖੋਹ ਦੀ ਵਾਰਦਾਤ ਨਹੀਂ ਕੀਤੀ, ਕੋਈ ਸਾਡੇ ਤੋਂ ਕੋਈ ਚੀਜ਼ ਖੋਹਣ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨੇ। ਉਹਨਾਂ ਦਾ ਮਕਸਦ ਸਿਰਫ ਔਰ ਸਿਰਫ ਸਾਨੂੰ ਮਾਰਨਾ ਸੀ, ਔਰ ਉਹ ਕਿਉਂ ਸੀ ਇਹਦਾ ਨਹੀਂ ਸਾਨੂੰ ਪਤਾ।
ਕੋਈ ਬੋਲੇ ਕਹਿ ਦੋ ਨਾ, ਉਦੋਂ ਤੱਕ ਨਹੀਂ
ਬਸ ਇਹ ਕਹਿ ਕੇ ਗਏ ਜੀ, ਹਾਂਜੀ ਦੇਖ ਲਾਂਗੇ ਜੀ, ਦੇਖ ਲਾਂਗੇ।
ਦੇਖ ਲਾਂਗੇ।
ਇੰਨੀ ਗੱਲ ਅਸੀਂ ਸੁਣੀ ਹੈ ਜੀ, ਦੇਖ ਲਾਂਗੇ, ਦੇਖ ਲਾਂਗੇ।
ਅਸੀਂ ਵਪਾਰਕ
ਗਾਲਾਂ ਕੱਢੀਆਂ ਤੇ ਦੇਖ ਲਾਂਗੇ, ਦੇਖ ਲਾਂਗੇ।
ਅਸੀਂ ਵਪਾਰਕ ਅਦਾਰੇ ਦੇ ਆਦਮੀ ਹਾਂ, ਸਾਡਾ ਕਿਸੇ ਨਾਲ ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ। ਅਸੀਂ ਮਤਲਬ ਸਵੇਰੇ ਦੁਕਾਨ ਤੇ ਆਉਂਦੇ ਹਾਂ, ਸ਼ਾਮ ਨੂੰ ਜਾ ਵੜਦੇ ਹਾਂ। ਸਾਡਾ ਕਿਸੇ ਨਾਲ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਲਿੰਕ ਨਹੀਂ ਕਿਸੇ ਕਿਸਮ ਦਾ।
ਕੋਈ ਲਿੰਕ ਨਹੀਂ ਗਾ। ਦੇਖੋ, ਇਸ ਤਰ੍ਹਾਂ ਗੁੰਡਾ ਰਾਜ ਹੋਊਗਾ
ਕੀ ਹੁਣ ਵਪਾਰੀਆਂ ਨੇ ਫੈਸਲਾ ਕੀਤਾ ਫਿਰ?
ਜਦੋਂ ਤੱਕ ਉਹ ਬੰਦੇ ਕੈਪਚਰ ਨਹੀਂ ਹੁੰਦੇ, ਮੰਡੀ ਨਹੀਂ ਖੁੱਲੂਗੀ, ਸਾਰਾ ਰਸਤਾ ਇਉਂ ਹੀ ਜਾਮ ਲਾਇਆ ਜਾਊਗਾ, ਵਪਾਰ ਬੰਦ ਰਹੇਗਾ।
ਮੰਡੀ ਨਹੀਂ ਖੁੱਲੂਗੀ ਜੀ। ਵਪਾਰ ਬੰਦ ਰਹੇਗਾ ਜੀ ਮੰਡੀ ਦਾ ਸਾਰਾ।
ਵਪਾਰ ਬੰਦ, ਹੌਲੀ ਹੌਲੀ ਸਾਰਾ ਬਾਜ਼ਾਰ ਬੰਦ ਹੋਏਗਾ ਇਸੇ ਜੇ ਇਸੇ ਤਰ੍ਹਾਂ ਗੁੰਡਾਗਰਦੀ ਰਹਿੰਦੀ ਤਾਂ ਸਾਡਾ ਦੁਕਾਨਾਂ ਦੇ ਉੱਤੇ ਰਹਿਣ ਦਾ ਕੋਈ ਹਾਲ ਨਹੀਂ।
ਹਾਂ।
ਅਸੀਂ ਦੁਕਾਨਾਂ ਬੰਦ ਕਰਕੇ ਪ੍ਰਸ਼ਾਸਨ ਨੂੰ ਚਾਬੀਆਂ ਦੇ ਦਿਆਂਗੇ।
ਅਸੀਂ ਅੱਗੇ ਵੀ ਕਈ ਵਾਰ ਕਿਹਾ ਵੀ ਸ਼ਾਮ ਨੂੰ ਇੱਥੇ ਇੰਨੇ ਜਣੇ ਨਸ਼ਈ ਤੁਰੇ ਫਿਰਦੇ ਹੁੰਦੇ ਆ, ਉਲਟਾ ਸਾਨੂੰ ਸਨ- ਸਮਝਾਉਂਦੇ ਆ ਵੀ ਤੁਸੀਂ ਚੁੱਪ ਰਹੋ ਯਾਰ, ਕਾਹਨੂੰ ਇਹ ਇਹ ਤਾਂ ਨਸ਼ਈ ਹੈ, ਤੁਸੀਂ ਚੁੱਪ ਰਹੋ। ਸਾਨੂੰ ਸੱਤ ਸਾਢੇ ਸੱਤ ਵਜੇ ਦੁਕਾਨਾਂ ਵਧਾ ਕੇ ਨਿਕਲਣਾ ਪੈਂਦਾ ਵੀ ਕਿਤੇ ਕੋਈ ਹਾਦਸਾ ਨਾ ਹੋ ਜੇ। ਅੱਗੇ ਸੋਲਾਂ ਫਰਵਰੀ ਪਿਛਲੇ ਸਾਲ ਮੇਰੇ ਨਾਲ ਵੀ ਇਹੀ ਹਾਦਸਾ ਹੋਇਆ ਸੀ ਸੈਂਟਰਲ ਬੈਂਕ ਕੋਲ, ਸ਼ਾਮ ਨੂੰ ਸਵਾ ਸੱਤ ਵਜੇ ਸੀਗੇ, ਚਾਰ ਜਣੇ ਆਏ ਸੀ ਮੋਟਰਸਾਈਕਲ ਤੇ, ਮੇਰੇ ਮਾਰੀਆਂ। ਉਹ ਤਾਂ ਕੁਦਰਤੀ ਉਧਰੋਂ ਕਾਰ ਆ ਗਈ ਸੀ, ਉਹਨਾਂ ਨੂੰ ਲਾਈਟਾਂ ਪਈਆਂ ਤੋਂ ਭੱਜ ਗਏ ਜੀ। ਮੇਰੀ ਡਿੱਗੀ ਖੋਲ ਕੇ ਦੇਖੀ ਉਹਨਾਂ ਨੇ।
ਮੌਕੇ ਦੀ ਗੱਲ ਹੈ, ਦਿਨ ਬ ਦਿਨ ਗੁੰਡਾਗਰਦੀ ਵੱਧਦੀ ਪਈ ਹੈ ਜੀ ਪੰਜਾਬ 'ਚ, ਵਪਾਰੀ ਸੇਫ ਨਹੀਂ ਹੈਗੇ ਗੇ। ਜਦੋਂ ਤੱਕ ਇਹਨਾਂ ਦਾ ਹੱਲ ਨਹੀਂ ਹੁੰਦਾ, ਹੁਣ ਅਸੀਂ ਦੁਕਾਨਾਂ ਨਹੀਂ ਖੋਲ੍ਹਣੀਆਂ ਹੈਗੀਆਂ। ਮੰਡੀ ਦੀ ਸਾਰੀ ਵਪਾਰੀ ਯੂਨੀਅਨ ਖੜੀ ਹੈ ਤੇ ਦੁਕਾਨਾਂ ਨਹੀਂ ਖੁੱਲੂਗੀਆਂ ਮੰਡੀ ਦੀਆਂ।
ਸਾਰੇ ਵਪਾਰ ਮੰਡਲ ਨਾਲ ਹੈ ਜੀ, ਸਾਰੇ ਅਸੀਂ ਪੂਰੀ ਮਦਦ ਸਾਥ ਦੇਵਾਂਗੇ।
ਆ- ਨਾ।